ਜਦੋਂ ਮੈਂ ਗੱਲ ਮਨ ਤੋਂ ਸ਼ੁਰੂ ਕੀਤੀ ਸੀ ਤੇ ਜਿੰਨਾ ਚਿਰ ਅਸੀਂ ਆਤਮਾ ਨੂੰ ਨਾ ਸਮਝੀਏ, ਓਨਾ ਚਿਰ ਮਨ ਨੂੰ ਨਹੀਂ ਸਮਝਿਆ ਜਾ ਸਕਦਾ। ਆਤਮਾ ਦੇ ਬਾਰੇ ਜਿਹੜੀ ਮੈਡੀਕਲ ਸਾਇੰਸ ਹੈ, ਉਹ ਇਸ ਦੇ ਬਾਰੇ ਕੋਈ ਖਾਸ ਵਿਚਾਰ ਪੇਸ਼ ਨਹੀਂ ਕਰਦੀ। ਉਹ ਕਹਿੰਦੀ ਕਿ ਨਹੀਂ, ਦਿਮਾਗ ਦਾ ਜਿਹੜਾ ਨਾੜੀ ਤੰਤਰ ਹੈ, ਉਸ ਦੀ ਜਿਹੜੀ ਸੂਖਮਤਾ ਦੇ ਵਿੱਚ ਮਨੁੱਖ ਦੇ ਸਰੀਰ ਤੇ ਮਨ ਨੂੰ ਕਾਬੂ, ਨਿਯੰਤਰਣ ਕਰਨ ਤੇ ਆਰਡਰ ਦੇਣ ਦੀ, ਹੁਕਮ ਸੁਣਾਉਣ ਦੀ ਜਾਂ ਕੰਮ ਕਰਵਾਉਣ ਦੀ ਜਿਹੜੀ ਸਾਰੀ ਵਿਚਾਰ ਤੇ ਧਾਰਾ ਹੈ, ਉਸ ਨੂੰ ਆਤਮਾ ਕਿਹਾ ਜਾਂਦਾ ਹੈ। ਈਸਾਈ ਮਤ ਦੇ ਵਿਚਾਰ ਹੋਰ ਨੇ, ਹਿੰਦੂ ਧਰਮ ਦੇ ਵਿਚਾਰ ਹੋਰ ਨੇ ਤੇ ਸਿੱਖ ਧਰਮ ਦੇ ਵਿਚਾਰ ਬਿਲਕੁਲ ਵੱਖਰੇ ਨੇ ਕਿ ਆਤਮਾ ਪਰਮਾਤਮਾ ਦਾ ਅੰਸ਼ ਹੈ ਤੇ ਮਨ ਕੀ ਹੈ। ਇਸੇ ਕਰਕੇ ਜੋ ਤੁਸੀਂ ਈਸਾਈ ਮਤ ਦੇ ਵਿੱਚ ਵੇਖਦੇ ਹੋ ਜਾਂ ਇਸਲਾਮ 'ਚ ਵੇਖਦੇ ਹੋ, ਖਾਸ ਕਰਕੇ ਜਿੰਨੇ ਵੀ ਸੈਮੈਟਿਕ ਰਿਲੀਜਨ ਨੇ, ਜਿਨ੍ਹਾਂ ਨੂੰ ਅਸੀਂ ਸਾਮੀ ਧਰਮ ਕਹਿੰਦੇ ਹਾਂ, ਉਹਨਾਂ 'ਚ ਤਿੰਨ ਧਰਮ ਆ ਜਾਂਦੇ ਨੇ, ਯਹੂਦੀ, ਈਸਾਈ ਤੇ ਮੁਸਲਮਾਨ। ਉਹਨਾਂ ਦੇ ਉੱਪਰ ਇੱਕ ਵਿਸ਼ੇਸ਼ ਗੱਲ ਜਿਹੜੀ ਹੈ ਉਹ ਭਾਰੂ ਕੀਤੀ ਹੋਈ ਹੈ ਕਿ ਕਬਰ 'ਚ ਦਫਨਾਉਣ ਤੋਂ ਬਾਅਦ ਇੱਕ ਦਿਨ ਐਸਾ ਆਵੇਗਾ ਜਦੋਂ ਤੁਹਾਨੂੰ ਖੁਦਾ ਕਿਆਮਤ ਵਾਲੇ ਦਿਨ ਕਬਰ 'ਚੋਂ ਉੱਠ ਕੇ ਤੁਹਾਡੇ ਗੁਨਾਹਾਂ ਦਾ ਹਿਸਾਬ ਕਰੇਗਾ, ਜਿਸ ਨੂੰ ਕਿਆਮਤ ਕਿਹਾ ਜਾਂਦਾ ਹੈ। ਹਿੰਦੂ ਧਰਮ ਨੇ ਇੱਕ ਗੱਲ ਹੋਰ ਮਨ 'ਚ ਪਾ ਦਿੱਤੀ ਕਿ ਸਰੀਰ ਸੜ ਜਾਵੇਗਾ, ਤੁਹਾਡੀ ਆਤਮਾ ਨੂੰ ਜਮ ਲੈ ਜਾਣਾ। ਤੇ ਗੁਰਮਤਿ ਵਿਚਾਰਧਾਰਾ ਕਹਿੰਦੀ ਹੈ ਕਿ ਅਸੀਂ ਨਰਕ ਤੇ ਸਵਰਗ ਦੋਵਾਂ ਨੂੰ ਰੱਦ ਕਰਤੇ। ਕਾਹਦੇ ਕਰਕੇ? ਕਿਉਂਕਿ ਆਤਮਾ ਤੇ ਪਰਮਾਤਮਾ ਦਾ ਅੰਸ਼। ਜਿਨੀ ਆਤਮ ਚੀਨਿਆ, ਪਰਮਾਤਮ ਸੋਈ। ਤੇ ਮਨੁੱਖ ਕੀ ਹੈ? ਤੁਸੀਂ ਬੈਠੇ ਹੋ, ਆਤਮਾ ਸਾਡੇ ਸਾਰਿਆਂ 'ਚ ਹੈ। ਪਰ ਇੱਕਦਮ ਮਨੁੱਖ ਦੀ ਜਿਹੜੀ ਸੂਖਮ ਰੂਪ ਦੇ ਵਿੱਚ ਚੇਤਨ ਸੱਤਾ ਹੈ, ਉਹ ਆਤਮਾ ਹੈ। ਤੁਸੀਂ ਬੈਠੇ ਹੋ, ਬੈਠੇ ਰਹੋ। ਇੱਕਦਮ ਫਿਰ ਜਿਹੜਾ ਫੈਸਲਾ ਲੈਣਾ ਹੈ ਕਿ ਚਲੋ ਉੱਠ ਕੇ ਲੰਗਰ 'ਚ ਚਲੀਏ, ਇਹ ਮਨ ਦਾ ਕੰਮ ਹੈ ਕਿ ਹੁਣ ਮਨ ਇੱਥੇ ਨਹੀਂ ਕਰ ਰਿਹਾ। ਸੋ ਆਤਮਾ ਦੀ ਸੂਖਮ ਸਿਰੇ ਨੂੰ ਮਨ ਅਸੀਂ ਮੰਨਦੇ ਹਾਂ ਕਿ ਜਿਹੜਾ ਮਨ ਸੰਕਲਪ ਤੇ ਵਿਕਲਪ ਦਾ ਧਾਰਨੀ ਹੈ ਕਿ ਆਹ ਕੰਮ ਕਰਨਾ ਤੇ ਆਹ ਨਹੀਂ ਕਰਨਾ, ਜਿਸ ਨੂੰ ਅਸੀਂ ਕਹਿੰਦੇ ਕਿ ਆਖਰੀ ਡਿਸੀਜਨ ਮੇਕਿੰਗ ਬਾਡੀ ਜਿਹੜੀ ਹੈ ਉਹ ਮਨ ਹੈ। ਅੰਤਮ ਸੂਖਮ ਸਿਰਾ ਮਨ ਹੈ ਕਿ ਸੰਕਲਪ ਜਾਂ ਵਿਕਲਪ, ਇੱਥੇ ਬੈਠਣਾ ਜਾਂ ਚਲੇ ਜਾਣਾ। ਕਮੇਟੀ ਵਾਲੇ ਮੱਥਾ ਟੇਕ ਕੇ ਚਲੇ ਜਾਂਦੇ ਨੇ, ਪੈਸੇ ਗਿਣਨੇ ਹੁੰਦੇ, ਉਹ ਇਹਨਾਂ ਦਾ ਧਿਆਨ ਉੱਥੇ ਹੁੰਦਾ। ਸੋ ਬੈਠਣਾ ਜਾਂ ਨਾ ਬੈਠਣਾ ਇਹ ਤੁਹਾਡੇ ਤੇ, ਪਰ ਮਨ ਫੈਸਲਾ ਕਰਦਾ ਹੈ ਬੈਠਿਆ ਜਾਵੇ ਜਾਂ ਨਾ ਬੈਠਿਆ ਜਾਵੇ।
ਸੋ ਮਨ ਦਾ ਆਪਣਾ ਇੱਕ ਬੜਾ ਵਿਸ਼ਾਲ ਤੰਤਰ ਹੈ। ਇਹਨੂੰ ਸਮਝਣ ਦੇ ਵਾਸਤੇ ਤੁਹਾਨੂੰ ਕੁਝ ਸੰਸਕ੍ਰਿਤ ਦੇ ਗ੍ਰੰਥਾਂ ਦਾ ਵੀ ਆਸਰਾ ਲੈਣਾ ਪੈਂਦਾ ਤੇ ਕਿਤੇ ਨਾ ਕਿਤੇ ਮੈਡੀਕਲ ਸਾਇੰਸ ਦੇ ਵਿੱਚ ਵੀ ਮਾਈਂਡ ਨੂੰ ਸਟੱਡੀ ਜ਼ਰੂਰ ਕਰਨਾ ਪੈਂਦਾ। ਦੋਵਾਂ ਦੇ ਮਿਲਾਪ ਤੋਂ ਬਿਨਾਂ ਮਨ ਦਾ ਜਿਹੜਾ ਸਮੁੱਚਾ ਢਾਂਚਾ ਹੈ, ਜਿਹੜਾ ਨਜ਼ਰ ਨਹੀਂ ਆਉਂਦਾ ਪਰ ਸਾਰੇ ਸਰੀਰ ਨੂੰ ਕੰਟਰੋਲ ਕਰਦਾ ਹੈ, ਉਸ ਨੂੰ ਸਮਝਿਆ ਨਹੀਂ ਜਾ ਸਕਦਾ। ਸੋ ਮਨ ਦਾ ਬਲਵਾਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਹਰ ਫੈਸਲਾ, ਸੰਕਲਪ ਤੇ ਵਿਕਲਪ ਕਰਨਾ ਜਾਂ ਨਾ ਕਰਨਾ, ਇਹ ਫੈਸਲਾ ਮਨ ਨੇ ਲੈਣਾ ਹੁੰਦਾ। ਸੋ ਗੁਰਦੇਵ ਪਾਤਸ਼ਾਹ ਨੇ ਅਕਬਰ ਦੇ ਉਸ ਦਰਬਾਰ ਦੇ ਵਿੱਚ ਬੜੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਅਸੀਂ ਕਰਤੇ ਦੀ ਉਪਾਸਨਾ ਕਰਦੇ, ਕਰਤੇ ਦੀ ਕਿਰਤ ਦੀ ਉਪਾਸਨਾ ਨਹੀਂ ਕਰਦੇ। ਦੂਸਰਾ ਸਵਾਲ ਕਿ ਤੁਸੀਂ ਤੀਰਥਾਂ ਦੇ ਉੱਪਰ ਨਹਾਉਣ ਦਾ ਖੰਡਨ ਕਰਦੇ। ਪਾਤਸ਼ਾਹ ਕਹਿੰਦੇ ਕਿ ਸਾਡੇ ਵਾਸਤੇ ਨਹਾਉਣਾ ਕੇਵਲ ਤੇ ਕੇਵਲ ਸਰੀਰ ਨੂੰ ਸਾਫ਼ ਤੇ ਸਵੱਛ ਰੱਖਣ ਦੀ ਇੱਕ ਕਿਰਿਆ ਹੈ। ਸਾਡਾ ਮਤ ਇਹ ਕਹਿੰਦਾ ਹੈ ਕਿ ਕੇਵਲ ਨਹਾਉਣ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ। ਸਾਡੇ 'ਚ ਦਰਸ਼ਨ ਇਸ਼ਨਾਨ ਹੈ, ਕੇਵਲ ਇਸ਼ਨਾਨ ਪਰਮਾਤਮਾ ਦੀ ਪ੍ਰਾਪਤੀ ਦਾ ਸਾਧਨ ਨਹੀਂ, ਕਿਉਂਕਿ ਸਾਡੀ ਬਾਣੀ ਇਹ ਗੱਲ ਕਰ ਰਹੀ ਹੈ ਕਿ ਜਲ ਕੇ ਮੱਜਨ ਜੇ ਗਤ ਹੋਵੇ ਨਿਤ ਨਿਤ ਮੇਢਕ ਨਾਵੇ, ਕਿ ਜੇ ਕੇਵਲ ਨਹਾਉਣ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੋਵੇ ਤੇ ਸਾਰੇ ਡੱਡੂ ਬ੍ਰਹਮ ਗਿਆਨੀ ਬਣ ਗਏ, ਉਹ ਤਾਂ ਸਾਰੇ ਪਾਣੀ 'ਚ ਰਹਿੰਦੇ। ਦੋ ਸਵਾਲਾਂ ਦੇ ਜਵਾਬ ਦੇ ਦਿੱਤੇ। ਤੀਜਾ ਸਵਾਲ ਬੜਾ ਅਹਿਮ ਸੀ। ਤੀਜਾ ਸਵਾਲ ਇਹ ਸੀ ਕਿ ਇਹਨਾਂ ਸ਼ਿਕਾਇਤਕਰਤਾਵਾਂ ਦੀ ਸ਼ਿਕਾਇਤ ਹੈ ਕਿ ਤੁਸੀਂ ਗਾਇਤਰੀ ਮੰਤਰ ਦਾ ਪਾਠ ਨਹੀਂ ਕਰਦੇ। ਬਾਬਾ ਜੇਠਾ ਜੀ ਦਾ ਜਵਾਬ, ਕਹਿੰਦੇ ਬਾਦਸ਼ਾਹ, ਮਤ ਸਮਝ ਕੇ ਸਾਨੂੰ ਗਾਇਤਰੀ ਮੰਤਰ ਦੇ ਬਾਰੇ ਪਤਾ ਨਹੀਂ, ਪਰ ਜਿਹੜੇ ਲੋਕ ਸ਼ਿਕਾਇਤ ਲੈ ਕੇ ਆਏ ਨੇ, ਇਹ ਇਜਾਜ਼ਤ ਦਿੰਦੇ ਨੇ ਕਿ ਮੈਂ ਗਾਇਤਰੀ ਮੰਤਰ ਇੱਥੇ ਪੜ੍ਹ ਦੇਵਾਂ? ਹੁਣ ਸਾਰੇ ਚੁੱਪ ਨੇ। ਅਕਬਰ ਨੇ ਵੇਖਿਆ, ਤਖਤ ਤੇ ਬੈਠਾ ਵੀ ਗੱਲ ਕੀ ਹੈ। ਕਹਿੰਦੇ ਬਾਦਸ਼ਾਹ, ਇਹ ਨਹੀਂ ਬੋਲਣਗੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਗਾਇਤਰੀ ਮੰਤਰ ਹਿੰਦੂ ਦੇ ਸਾਹਮਣੇ ਨਾ ਕਿਸੇ, ਜੇਕਰ ਗੈਰ ਹਿੰਦੂ ਹੈ, ਨਾ ਉਹਦੇ ਸਾਹਮਣੇ ਪੜ੍ਹਿਆ ਜਾ ਸਕਦਾ, ਨਾ ਉਸ ਨੂੰ ਸੁਣਾਇਆ ਜਾ ਸਕਦਾ, ਤੂੰ ਗੈਰ ਹਿੰਦੂ ਹੈ। ਸੋ ਅਸੀਂ ਐਸੇ ਰੱਬ ਦੇ ਨਾਮ ਦੇ ਵਿੱਚ ਵਿਸ਼ਵਾਸ ਹੀ ਨਹੀਂ ਕਰਦੇ ਜਿਹੜਾ ਪਰਮਾਤਮਾ ਦਾ ਨਾਮ ਕਿਸੇ ਵਿਸ਼ੇਸ਼ ਜਾਤੀ ਵਾਸਤੇ ਰਾਖਵਾਂ ਹੋਵੇ। ਕਿ ਤੁਸੀਂ ਇਹ ਕਹਿੰਦੇ ਹੋ ਕਿ ਇਹ ਗਾਇਤਰੀ ਮੰਤਰ ਨਹੀਂ ਪੜ੍ਹਦੇ, ਤੇ ਅਸੀਂ ਇਸ ਕਰਕੇ ਨਹੀਂ ਪੜ੍ਹਦੇ ਕਿਉਂਕਿ ਇਹ ਮੰਤਰ ਇੱਕ ਵਿਸ਼ੇਸ਼ ਜਾਤੀ ਲਈ ਰਾਖਵਾਂ ਹੈ। ਤੇ ਸਾਡੀ ਜਿਹੜੀ ਬਾਣੀ ਹੈ, ਉਹ ਹਰ ਜਾਤ ਦਾ, ਹਰ ਵਰਨ ਦਾ, ਹਰ ਫਿਰਕੇ ਦਾ, ਹਰ ਧਰਮ ਦਾ ਵਿਅਕਤੀ ਜਿਹੜਾ ਉਹ ਪੜ੍ਹ ਸਕਦਾ ਹੈ। ਇਹ ਮਹਿਜ਼ਰਨਾਮਾ ਉਸੇ ਵੇਲੇ ਖਾਰਜ ਕਰ ਦਿੱਤਾ ਗਿਆ ਕਿ ਇਹ ਜਿਹੜੀ ਸ਼ਿਕਾਇਤ ਹੈ, ਇਹ ਗਲਤ ਪਾਈ ਗਈ ਹੈ। ਕਾਹਦੇ ਕਰਕੇ? ਕਿਉਂਕਿ ਇੱਕ ਬਲਵਾਨ ਮਨ ਦੇ ਨਾਲ ਗੁਰੂ ਪਾਤਸ਼ਾਹ ਨੇ ਹਰ ਸਵਾਲ ਦਾ ਜਵਾਬ ਦਿੱਤਾ ਹੈ।
ਅਗਲੀ ਗੱਲ ਹੈ ਕਿ ਮਨ ਦੀ ਬਲਵਾਨਤਾ ਹੈ ਜਿਹੜੀ ਤੱਤੀ ਤਵੀ ਤੇ ਬੈਠਿਆਂ ਮਨ ਨੂੰ ਡੋਲਣ ਨਹੀਂ ਦਿੰਦੀ। ਗੁਰੂ ਅਰਜਨ ਦੇਵ ਪਾਤਸ਼ਾਹ। ਬਹੁਤ ਸਾਰੇ ਲਾਹੌਰ ਦੇ ਸਿੱਖ ਤੇ ਇੱਥੋਂ ਤੱਕ ਸਾਈਂ ਮੀਆਂ ਮੀਰ ਵੀ ਆ ਕੇ ਪਾਤਸ਼ਾਹ ਨੂੰ ਕਹਿੰਦੇ ਨੇ ਕਿ ਸਰੀਰ ਨੂੰ ਕਸ਼ਟ ਹੈ, ਰਾਜੇ ਨਾਲ ਗੱਲ ਕੀਤੀ ਜਾ ਸਕਦੀ ਹੈ, ਪਰ ਪਾਤਸ਼ਾਹ ਦਾ ਜਿਹੜਾ ਫਰਮਾਨ ਹੈ, ਮਾਈ ਮੇਰੇ ਮਨ ਕੋ ਸੁਖ। ਤਨ ਸੜ ਰਿਹਾ ਹੈ, ਪਰ ਮੇਰਾ ਮਨ ਦੁਖੀ ਹੈ, ਮੇਰੇ ਮਨ ਨੂੰ ਕੋਈ ਦੁੱਖ ਨਹੀਂ। ਔਰ ਇਸੇ ਸ਼ਹਾਦਤ ਦੇ ਵਿੱਚੋਂ ਜਿਹੜਾ ਮੀਰੀ ਤੇ ਪੀਰੀ ਦਾ ਸੰਕਲਪ ਪੈਦਾ ਹੁੰਦਾ ਹੈ, ਇਹਦੇ ਵਿੱਚ ਵੀ ਸਭ ਤੋਂ ਵੱਡੀ ਬਲਵਾਨਤਾ ਮਨ ਦੇ ਉੱਪਰ ਕੇਂਦਰਿਤ ਹੈ ਕਿ ਉਸ ਸਮੇਂ ਤੇ ਫਰਮਾਨ ਸੀ ਕਿ ਕੋਈ ਤਖਤ, ਕੋਈ ਉੱਚਾ ਥੜਾ ਨਹੀਂ ਬਣਾ ਸਕਦਾ, ਕੋਈ ਸ਼ਸਤਰ ਨਹੀਂ ਰੱਖ ਸਕਦਾ, ਕੋਈ ਘੋੜ ਸਵਾਰੀ ਨਹੀਂ ਕਰ ਸਕਦਾ, ਕੋਈ ਤਲਵਾਰ ਨਹੀਂ ਪਹਿਨ ਸਕਦਾ। ਤੇ ਗੁਰਦੇਵ ਪਾਤਸ਼ਾਹ ਦਾ ਫਰਮਾਨ ਹੀ ਇਹੀ ਹੈ, ਹੁਕਮਨਾਮੇ 'ਚ ਸੰਗਤ ਨੂੰ ਸੁਨੇਹੇ ਭੇਜ ਦਿੱਤੇ, ਮੇਰੀ ਪਿਆਰੀ ਭੇਟਾ, ਚੰਗੇ ਸ਼ਸਤਰ, ਚੰਗੇ ਘੋੜੇ ਤੇ ਚੰਗੀ ਜਵਾਨੀ। ਫੌਜ ਤਿਆਰ ਕੀਤੀ। ਪੁਰਾਣੇ ਇਤਿਹਾਸ 'ਚ ਅਸੀਂ ਪੜ੍ਹਿਆ ਕਰਦੇ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਜੰਗਾਂ ਲੜੀਆਂ। ਜਿਉਂ-ਜਿਉਂ ਨਵੇਂ ਸਰੋਤ ਸਾਹਮਣੇ ਆਉਂਦੇ ਨੇ, ਪੰਜ ਜੰਗਾਂ ਦੀ ਗੱਲ ਇਤਿਹਾਸ 'ਚ ਸਾਹਮਣੇ ਆ ਰਹੀ ਹੈ। ਸੋ ਉਹਨਾਂ ਸਮਿਆਂ ਦੇ ਵਿੱਚ ਪੰਜ ਜੰਗਾਂ ਲੜਨੀਆਂ ਤੇ ਪੰਜੇ ਜੰਗਾਂ ਜਿੱਤਣੀਆਂ, ਤੇ ਸਭ ਤੋਂ ਵੱਡੀ ਗੱਲ ਕਿ ਅੰਮ੍ਰਿਤਸਰ ਦੀ ਜੰਗ ਦੇ ਵਿੱਚ ਜਿਹੜੇ ਉਹਨਾਂ ਦੇ ਕਹਿਣ ਕਹਾਉਣ ਵਾਲੇ ਮੁਖਲਿਸ ਖਾਨ ਵਰਗੇ ਵੱਡੇ ਜਰਨੈਲ ਨੇ, ਉਹਨਾਂ ਨੂੰ ਖਤਮ ਕਰ ਦੇਣਾ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਮਿਸਾਲ ਸੀ। ਸੋ ਮਨ ਜਿਹੜਾ ਹੈ, ਜਿੰਨਾ ਚਿਰ ਸਾਡਾ ਮਨ ਬਲਵਾਨ ਨਹੀਂ, ਅਸੀਂ ਵੱਡੇ ਫੈਸਲੇ ਨਹੀਂ ਲੈ ਸਕਦੇ। ਮਨ ਦਾ ਬਲਵਾਨ ਹੋਣਾ ਬਹੁਤ ਜ਼ਰੂਰੀ ਹੈ। ਕਈ ਵਾਰੀ ਮਨੁੱਖ ਦਾ ਤਨ ਬਲਵਾਨ ਹੁੰਦਾ ਹੈ, ਸਾਨੂੰ ਲੱਗਦਾ ਹੈ ਕਿ ਮਨੁੱਖ ਸਰੀਰ ਕਰਕੇ ਕਾਫੀ ਤਗੜਾ ਹੈ, ਉਹ ਮਨ ਦਾ ਬੜਾ ਕਮਜ਼ੋਰ ਹੁੰਦਾ। ਕਈ ਸਾਨੂੰ ਲੱਗਦਾ ਹੈ ਕਿ ਸਰੀਰ ਕਰਕੇ ਇੰਨੇ ਵਡੇਰੇ ਸਰੀਰ ਦੇ ਜਾਂ ਬਹੁਤ ਜ਼ਿਆਦਾ ਬਲਵਾਨ ਸਰੀਰ ਦੇ ਨਹੀਂ ਲੱਗ ਰਹੇ, ਮਨ ਬਹੁਤ ਸਟਰੋਂਗ ਹੁੰਦਾ। ਸਾਡੇ ਇਤਿਹਾਸ ਦੀਆਂ ਮਿਸਾਲਾਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਲੱਗਾ ਹੋਇਆ। ਉਸ ਲੱਗੇ ਹੋਏ ਦਰਬਾਰ ਦੇ ਵਿੱਚ ਸਰਦਾਰ ਚਤਰ ਸਿੰਘ ਬਰਾੜ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੂਹੀਆ, ਜਿਸ ਨੂੰ ਅੱਜ ਇੰਟੈਲੀਜੈਂਸ ਡਿਪਾਰਟਮੈਂਟ ਕਹਿ ਦਈਏ, ਖੁਫੀਆ ਵਿਭਾਗ ਕਹਿ ਦਈਏ, ਜਿਹੜਾ ਉਹਦਾ ਕਾਰਜ ਵੇਖਦਾ ਸੀ, ਉਸਨੇ ਆ ਕੇ ਸੂਚਨਾ ਦਿੱਤੀ ਕਿ ਪਾਤਸ਼ਾਹ, ਲੋਹਗੜ੍ਹ ਦੇ ਕਿਲ੍ਹੇ ਦਾ ਦਰਵਾਜ਼ਾ ਤੋੜਨ ਦੇ ਵਾਸਤੇ ਰਾਜੇ ਕੇਸਰੀ ਚੰਦ ਨੇ ਇੱਕ ਮਸਤ ਹਾਥੀ ਨੂੰ ਤਿਆਰ ਕੀਤਾ ਹੈ। ਉਹਨਾਂ ਸਮਿਆਂ ਦੇ ਵਿੱਚ ਹਾਥੀ ਤੋਂ ਉਹੀ ਕੰਮ ਲਿਆ ਜਾਂਦਾ ਸੀ ਜਿਹੜਾ ਕੰਮ ਅੱਜ ਟੈਂਕਾਂ ਤੋਂ ਲਿਆ ਜਾਂਦਾ ਹੈ। ਪੂਰੀ ਤਰ੍ਹਾਂ ਦੇ ਨਾਲ ਲੋਹ ਬਖਤਰ ਚ ਮੜ੍ਹ ਦਿੱਤਾ ਜਾਂਦਾ ਸੀ। ਹਾਥੀ ਇੱਕ ਐਸਾ ਜੀਵ ਹੈ ਜਿਹੜਾ 180 ਲੀਟਰ ਤੱਕ ਸ਼ਰਾਬ ਪੀ ਕੇ ਮਸਤ ਹੁੰਦਾ। ਫਿਰ ਉਸ ਨੂੰ ਸ਼ਰਾਬ ਪਿਆਈ ਜਾਂਦੀ ਸੀ। ਉਸ ਦੀ ਸੁੰਡ ਦੇ ਵਿੱਚ ਤਲਵਾਰ ਵਾਲਾ ਇੱਕ ਵਿਸ਼ੇਸ਼ ਸਾਂਚਾ ਬਣਿਆ ਹੁੰਦਾ ਸੀ ਤੇ ਸਾਰੇ ਹਾਥੀ ਨੂੰ ਢੱਕ ਦਿੱਤਾ ਜਾਂਦਾ ਸੀ ਲੋਹੇ ਦੇ ਨਾਲ।
ਉਸ ਦੇ ਨਾਲ ਲੋਹਗੜ੍ਹ ਦਾ ਦਰਵਾਜ਼ਾ ਤੋੜਨ ਦਾ ਯਤਨ ਕੀਤਾ ਜਾ ਰਿਹਾ। ਹੁਣ ਗੁਰੂਦੇਵ ਪਾਤਸ਼ਾਹ ਤਾਂ ਆਨੰਦਗੜ੍ਹ ਦੇ, ਲੋਹਗੜ੍ਹ ਦਾ ਦਰਵਾਜ਼ਾ ਤੋੜਨ ਦਾ ਯਤਨ ਕਿਉਂ? ਇਹ ਵੀ ਇੱਕ ਸਵਾਲ ਹੈ, ਕਿਉਂਕਿ ਲੋਹਗੜ੍ਹ ਉਹ ਕਿਲ੍ਹਾ ਸੀ ਜਿਸ ਦੇ ਵਿੱਚ ਉਸ ਸਮੇਂ ਸਾਰੇ ਹੀ ਸ਼ਸਤਰ ਤਿਆਰ ਹੋਇਆ ਕਰਦੇ ਸੀ। ਭਾਈ ਰਾਮ ਸਿੰਘ ਜਿਹੜੇ ਉਸ ਸਮੇਂ ਸ਼ਸਤਰ ਬਣਾਉਣ ਦੇ, ਕਹਿ ਸਕਦੇ ਹੋ ਕਿ ਉਸ ਸਾਰੇ ਕਿਲ੍ਹੇ ਦੇ ਮੁਖੀ ਸਨ ਜਾਂ ਜ਼ਿੰਮੇਵਾਰੀ ਨਿਭਾ ਰਹੇ ਸਨ, ਉਸ ਕਿਲ੍ਹੇ ਦੇ ਵਿੱਚ ਸਾਰੇ ਸ਼ਸਤਰ ਤਿਆਰ ਕਰਦੇ ਸੀ। ਸੋ ਲੋਹਗੜ੍ਹ ਦੇ ਕਿਲ੍ਹੇ ਦੇ ਉੱਪਰ ਕਬਜ਼ਾ ਕਰਨਾ ਸੀ ਕਿ ਸਿੱਖ ਫੌਜਾਂ ਤੱਕ ਸ਼ਸਤਰ ਪਹੁੰਚ ਹੀ ਨਾ ਸਕਣ। ਨਿਹੱਥਾ ਬੰਦਾ ਕਿੰਨਾ ਕੁ ਚਿਰ ਲੜ ਸਕਦਾ ਹੈ? ਅੱਜ ਜਿੰਨੇ ਵੀ ਇਤਿਹਾਸ ਦੇ ਵਿੱਚ ਵਰਤੇ ਗਏ ਤੁਸੀਂ ਵੱਡੇ ਸ਼ਸਤਰ ਵੇਖਦੇ ਹੋ, ਨਾਗਨੀ ਬਰਛਾ, ਕਰਪਾ ਬਰਛਾ, ਛੋਟੀਆਂ ਤੋਪਾਂ, ਤਲਵਾਰਾਂ, ਇਹ ਸਾਰੀਆਂ ਤਕਰੀਬਨ ਲੋਹਗੜ੍ਹ ਕਿਲ੍ਹੇ 'ਚ ਤਿਆਰ ਹੁੰਦੀਆਂ ਸੀ। ਛੇਵੇਂ ਪਾਤਸ਼ਾਹ ਦੇ ਸਮੇਂ ਤੋਂ ਇਹ ਜਿਹੜੇ ਲੋਹਗੜ੍ਹ ਕਿਲ੍ਹੇ ਦੇ ਕਾਰੀਗਰ ਆ, ਇਹਨਾਂ ਦੇ ਪਰਿਵਾਰ ਗੁਰੂ ਘਰ ਦੇ ਵਿੱਚ ਆ ਗਏ ਸੀ। ਸੋ ਗੁਰਦੇਵ ਪਾਤਸ਼ਾਹ ਤੱਕ ਇਹ ਖਬਰ ਪਹੁੰਚੀ ਕਿ ਲੋਹਗੜ੍ਹ ਦਾ ਕਿਲ੍ਹਾ ਤੋੜਨ ਦਾ ਯਤਨ ਹੋਣ ਵਾਲਾ ਹੈ। ਗੁਰਦੇਵ ਪਾਤਸ਼ਾਹ ਨੇ ਮੁਸਕਰਾ ਕੇ ਦਰਬਾਰ ਦੇ ਵਿੱਚ ਕਿਹਾ, ਫਿਰ ਕੀ ਹੋਇਆ? ਕੇਸਰੀ ਚੰਦ ਹਾਥੀ ਲੈ ਕੇ ਆ ਰਿਹਾ ਹੈ ਤੇ ਸਾਡੇ ਕੋਲ ਹਾਥੀ ਤੋਂ ਬਲਵਾਨ ਦੁਨੀ ਚੰਦ ਬੈਠਾ ਹੈ, ਭਾਈ ਸਾਲੋ ਦਾ ਪੁੱਤਰ, ਮਜੀਠੇ ਦਾ ਰਹਿਣ ਵਾਲਾ। ਹੁਣ ਪਾਤਸ਼ਾਹ ਨੇ ਮੁਸਕਰਾ ਕੇ ਕਹਿ ਤੇ ਦਿੱਤਾ ਕਿ ਸਾਡੇ ਕੋਲ ਦੁਨੀ ਚੰਦ ਹੈ, ਪਰ ਦੁਨੀ ਚੰਦ ਤਨ ਕਰਕੇ ਬਲਵਾਨ ਹੈ, ਪਰ ਮਨ ਕਰਕੇ ਬਲਵਾਨ ਨਹੀਂ। ਹੁਣ ਪਤਾ ਲੱਗਾ ਸਵੇਰੇ ਜੰਗ ਕਰਨੀ ਪਵੇਗੀ, ਉਹ ਵੀ ਸ਼ਾਇਦ ਹਾਥੀ ਦੇ ਨਾਲ। ਸਾਰੀ ਰਾਤ ਤੁਰਦਾ ਫਿਰਦਾ ਰਿਹਾ। ਅਖੀਰ ਸਲਾਹ ਹੀ ਕੀਤੀ ਮਨ ਦੇ ਨਾਲ ਕਿ ਨਹੀਂ, ਕੁਝ ਸਾਥੀਆਂ ਨੂੰ ਤਿਆਰ ਕੀਤਾ ਕਿ ਨਹੀਂ, ਕਿਲ੍ਹਾ ਛੱਡ ਕੇ ਭੱਜ ਜਾਓ। ਭੱਜਣ ਦੇ ਵਾਸਤੇ ਸਾਥੀਆਂ ਨੇ ਸਾਥ ਵੀ ਦਿੱਤਾ। ਇੱਕ ਸਰਦਾਰ ਸ਼ੇਰ ਸਿੰਘ ਮਜੀਠੀਏ ਦਾ ਸੀ, ਉਹਨੇ ਬੜੀ ਪਿਆਰੀ ਗੱਲ ਕਹੀ, ਕਹਿੰਦਾ ਦੁਨੀ ਚੰਦ ਵੇਖ, ਦਰਬਾਰ ਦੇ ਵਿੱਚ ਗੁਰੂ ਨੇ ਕਿਹਾ ਕਿ ਦੁਨੀ ਚੰਦ ਦੇ ਕੋਲੋਂ ਹਾਥੀ ਮਰਾਉਣਾ ਹੈ, ਤੇ ਜੇ ਗੁਰੂ ਨੇ ਕਹਿ ਦਿੱਤਾ ਮਰਾਉਣਾ, ਸਮਝ ਮਰ ਗਿਆ। ਤੇਰੀ ਪਿੱਠ ਤੇ ਗੁਰੂ ਦਾ ਹੱਥ ਹੈ, ਤੈਨੂੰ ਤੇ ਗੁਰੂ ਨੇ ਵਡਿਆਈ ਦੇਣੀ ਹੈ, ਜਿੱਤ ਤੇ ਸਮਝਾ ਹੋ ਚੁੱਕੀ ਹੈ। ਗੁਰੂ ਦਾ ਫਰਮਾਨ ਹੈ, ਗੁਰੂ ਦਾ ਹੁਕਮ ਹੈ ਕਿ ਗਿਆ ਤੇ ਸਮਝ ਹਾਥੀ ਮਰ ਗਿਆ, ਤੈਨੂੰ ਤੇ ਗੁਰੂ ਨੇ ਵਡਿਆਈ ਦੇਣੀ ਹੈ, ਤੂੰ ਥੋੜ੍ਹਾ ਜਿਹਾ ਮਨ ਤਾਂ ਤਗੜਾ ਰੱਖ। ਨਹੀਂ ਤਗੜਾ ਰਿਹਾ। ਸਾਥੀਆਂ ਨੂੰ ਤਿਆਰ ਕੀਤਾ, ਕਿਲ੍ਹੇ ਤੋਂ ਰੱਸਾ ਬੰਨ੍ਹ ਕੇ ਉਤਰਨ ਦਾ ਯਤਨ ਕੀਤਾ, ਸਰੀਰ ਭਾਰਾ ਸੀ, ਰੱਸਾ ਟੁੱਟ ਗਿਆ, ਡਿੱਗਦਿਆਂ ਲੱਤ ਟੁੱਟ ਗਈ। ਜਿਹੜੇ ਸਾਥੀ ਸੀ ਮੰਜੀ ਤੇ ਪਾ ਕੇ ਇਸ ਦੇ ਪਿੰਡ ਮਜੀਠੇ ਲਿਆਏ। ਹੁਣ ਸਾਰੇ ਪਿੰਡ ਦੇ ਵਿੱਚ ਨਮੋਸ਼ੀ ਹੈ, ਇਸ ਕਰਕੇ ਪਰਿਵਾਰ ਨੂੰ ਕਹਿ ਦਿੱਤਾ ਕਿ ਮੇਰਾ ਮੰਜਾ ਇੱਕ ਤੂੜੀ ਵਾਲੇ ਕਮਰੇ 'ਚ ਰੱਖ ਦੇ, ਕਿ ਮੈਂ ਕਿਸੇ ਦੇ ਮੱਥੇ ਨਹੀਂ ਲੱਗ ਸਕਦਾ, ਮੈਂ ਮੈਦਾਨੇ ਜੰਗ 'ਚੋਂ ਭੱਜ ਕੇ ਆਇਆ ਕਾਇਰਾਂ ਦੇ ਵਾਂਗ। ਉਸੇ ਕਮਰੇ ਦੇ ਵਿੱਚ ਸੱਪ ਲੜ ਗਿਆ ਤੇ ਮੌਤ ਹੋ। ਹੁਣ ਮਰਿਆ ਤੇ ਹੋਰ ਵੀ ਹੈ, ਪਰ ਇਸ ਮੌਤ ਨੂੰ ਸ਼ਹਾਦਤ ਨਹੀਂ ਕਿਹਾ ਜਾ ਸਕਦਾ, ਕਿਉਂਕਿ ਮਨ ਕਰਕੇ ਡਰ ਗਿਆ। ਮਨ ਕਰਕੇ ਬਲਵਾਨ ਰਹਿੰਦਾ, ਸ਼ਾਇਦ ਮੌਤ ਉੱਥੇ ਵੀ ਹੋ ਜਾਂਦੀ, ਪਰ ਅੱਜ ਅਸੀਂ ਕਹਿਣਾ ਸੀ ਸ਼ਹੀਦ ਭਾਈ ਦੁਨੀ ਚੰਦ।
ਤਨ ਕਰਕੇ ਤਗੜਾ ਸੀ, ਮਨ ਕਰਕੇ ਕਮਜ਼ੋਰ ਸੀ। ਮੌਤ ਤਾਂ ਫਿਰ ਵੀ ਆਈ, ਪਰ ਮੌਤ ਸ਼ਹਾਦਤ ਦਾ ਨਾਮ ਨਹੀਂ ਲੈ ਸਕੀ, ਕਿਉਂਕਿ ਮਨ ਕਮਜ਼ੋਰ ਸੀ। ਮਨ ਬਲਵਾਨ ਹੁੰਦਾ ਤਾਂ ਦੁਨੀ ਚੰਦ ਸ਼ਹੀਦ ਹੁੰਦਾ। ਅੱਜ ਸ਼ਾਇਦ ਜਿਸ ਤਰ੍ਹਾਂ ਬਾਕੀ ਸ਼ਹੀਦਾਂ ਦੀਆਂ ਤਸਵੀਰਾਂ ਲੱਗੀਆਂ ਨੇ ਸਾਡੇ ਗੁਰੂ ਘਰਾਂ ਦੇ ਵਿੱਚ, ਉਹਦੀ ਵੀ ਤਸਵੀਰ ਲੱਗੀ ਬਣਾਈ ਹੁੰਦੀ ਕਿਸੇ ਨਾ ਕਿਸੇ ਚਿੱਤਰਕਾਰ ਨੇ ਕਿ ਦੁਨੀ ਚੰਦ ਮੈਦਾਨੇ ਜੰਗ 'ਚ ਲੜ ਰਿਹਾ, ਪਰ ਕਾਇਰ ਸੀ। ਇਤਿਹਾਸ ਦੇ ਵਿੱਚ ਉਸ ਦੀ ਕਾਇਰਤਾ ਦਾ ਜਿਹੜਾ ਨਾਮ ਹੈ ਖਤਮ ਨਹੀਂ ਹੋ ਸਕੇ। ਮੌਤ ਫਿਰ ਵੀ ਹੋਈ ਹੈ ਔਰ ਮੌਤ ਤੋਂ ਡਰਦਾ ਹੀ ਭੱਜਿਆ ਸੀ, ਜਿਸ ਨੂੰ ਕਬੀਰ ਸਾਹਿਬ ਕਹਿੰਦੇ ਨੇ ਕਿ ਜਿਹ ਮਰਨੇ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਮੌਤ ਤੋਂ ਹਰ ਵਿਅਕਤੀ ਡਰਦਾ ਹੈ, ਪਰ ਗੁਰੂ ਤੇ ਵਿਸ਼ਵਾਸ ਕਰ ਲਵੇ ਤੇ ਮੌਤ ਅਕਸਰ ਆਉਣੀ ਹੈ, ਇਸ ਨੂੰ ਪ੍ਰਵਾਨ ਕੀਤਾ ਜਾਵੇ। ਅਬ ਕੈਸੇ ਮਰੂੰ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਮਰਨੋ ਮਰਨ ਕਹੇ ਸਭ ਕੋਈ, ਸਹਜੇ ਮਰੇ ਅਮਰ ਹੋਏ ਸੋਈ। ਕਹਿ ਕਬੀਰ ਮਨ ਭਇਆ ਆਨੰਦਾ, ਗਇਓ ਭਰਮ ਰਹਿਓ ਪਰਮਾਨੰਦ। ਪਰਮ ਆਨੰਦ ਹੈ ਹੀ ਉੱਥੇ ਜਦੋਂ ਗੁਰੂ ਦੇ ਹੁਕਮ ਨੂੰ ਮੰਨ ਕੇ ਹਰ ਤਰ੍ਹਾਂ ਦੀ ਸਥਿਤੀ ਨੂੰ ਪ੍ਰਵਾਨ ਕਰ ਲਈਏ ਕਿ ਜੋ ਗੁਰੂ ਦਾ ਹੁਕਮ। ਦੁਨੀ ਚੰਦ ਦੀ ਮੌਤ ਹੋ ਗਈ। ਗੁਰਦੇਵ ਪਾਤਸ਼ਾਹ ਨੂੰ ਸਵੇਰੇ ਦਿਨ ਚੜ੍ਹੇ ਦੱਸਿਆ ਗਿਆ ਕਿ ਦੁਨੀ ਚੰਦ ਕਿਲ੍ਹੇ ਚੋਂ ਭੱਜ ਗਿਆ। ਪਾਤਸ਼ਾਹ ਨੇ ਕਿਹਾ, ਕੋਈ ਗੱਲ ਨਹੀਂ, ਦੁਨੀ ਚੰਦ ਭੱਜ ਗਿਆ, ਸਿੱਖ ਨੇ ਸਾਡੇ ਕੋਲ। ਹੁਣ ਦਰਬਾਰ ਲੱਗਾ ਹੈ, ਬਚਿੱਤਰ ਸਿੰਘ ਕੀ ਸੋਚ ਰਿਹਾ? ਬਚਿੱਤਰ ਸਿੰਘ ਤਬ ਹਿਰਦੇ ਵਿਚਾਰਿਓ, ਇਹ ਅਵਸਰ ਅਬ ਮੇਰਾ। ਗੁਰੂ ਕਿਰਪਾ ਕਰਕੇ ਹਾਥੀ ਨਾਲ ਲੜਨ ਦੀ ਜ਼ਿੰਮੇਵਾਰੀ ਮੈਨੂੰ ਦੇ ਦੇ। ਸਾਡੇ ਇਤਿਹਾਸਕ ਸਰੋਤ ਕਹਿੰਦੇ। ਹੁਣ ਦੁਨੀ ਚੰਦ ਨੂੰ ਜ਼ਿੰਮੇਵਾਰੀ ਦਿੱਤੀ ਗਈ, ਭੱਜ ਗਿਆ। ਇੱਥੇ ਸਿੱਖ ਸੋਚ ਰਿਹਾ ਕਿ ਜ਼ਿੰਮੇਵਾਰੀ ਮੈਨੂੰ ਦਿੱਤੀ ਜਾਵੇ। ਗੁਰਦੇਵ ਪਾਤਸ਼ਾਹ ਨੇ ਬਚਿੱਤਰ ਸਿੰਘ ਵੱਲ ਤੱਕਿਆ, ਖੜਾ ਕੀਤਾ। ਨਾਗਨੀ ਬਰਛਾ ਬਚਿੱਤਰ ਸਿੰਘ ਨੂੰ ਲਿਆ ਕੇ ਦਿੱਤਾ ਗਿਆ। ਤੁਸੀਂ ਕਿਤੇ ਨਾਗਨੀ ਬਰਛੇ ਦੇ ਬਾਰੇ ਦੋ ਗ੍ਰੰਥ ਨੇ, ਇੱਕ ਤਾਂ ਗੁਰੂ ਕੀਆਂ ਸਾਖੀਆਂ ਜਿਹੜੀਆਂ ਭੱਟ ਵਹੀਆਂ ਦੇ ਉੱਪਰ ਆਧਾਰਿਤ ਹੈ, ਇੱਕ ਗੁਰਪ੍ਰਤਾਪ ਸੂਰਜ ਗ੍ਰੰਥ ਦਾ ਇਸ ਬਰਛੇ ਦੇ ਬਾਰੇ ਹਵਾਲਾ। ਵੇਖਣ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਗੁਰਦੇਵ ਪਾਤਸ਼ਾਹ ਨੇ ਨਾਗਨੀ ਬਰਛਾ ਦਿੱਤਾ, ਇਹਦੀ ਬਤੌਰ ਸ਼ਸਤਰ ਅਹਿਮੀਅਤ ਕਿੰਨੀ ਹੋਵੇਗੀ ਕਿ ਉਹਨਾਂ ਸਮਿਆਂ ਦੇ ਵਿੱਚ ਨਾਗਨੀ ਬਰਛੇ ਨੂੰ ਬਣਾਉਣ ਦੇ ਉੱਪਰ ਤਕਰੀਬਨ 17,000 ਰੁਪਇਆ ਖਰਚਾ। ਅੱਜ ਦੇ ਸਮੇਂ ਦੇ ਵਿੱਚ ਮਿਜ਼ਾਈਲ ਬਣ ਸਕਦੀ ਹੈ, ਜੇਕਰ ਤੁਸੀਂ ਪੈਸੇ ਨੂੰ ਅੱਜ ਦੇ ਸਮੇਂ ਦੇ ਹਿਸਾਬ ਦੇ ਨਾਲ ਬਦਲ ਕੇ ਵੇਖੋ ਤੇ। ਸੋ ਇਹ ਬਰਛਾ ਕਿੰਨਾ ਅਹਿਮ ਹੋਵੇ ਜਿਹੜਾ ਉਹਨਾਂ ਸਮੇਂ 'ਚ ਤਿਆਰ ਕੀਤਾ ਗਿਆ। ਬਚਿੱਤਰ ਸਿੰਘ ਨੂੰ ਨਾਗਨੀ ਬਰਛਾ ਦਿੱਤਾ ਗਿਆ। ਬਚਿੱਤਰ ਸਿੰਘ ਦੇ ਭਰਾ ਭਾਈ ਉਦੇ ਸਿੰਘ ਨੂੰ ਕਰਪਾ ਨਾਮ ਦਾ ਬਰਛਾ ਦਿੱਤਾ ਗਿਆ ਤੇ ਬਾਬਾ ਮੱਖਣ ਸ਼ਾਹ ਲੁਬਾਣੇ ਦੇ ਬੇਟੇ ਬਾਬਾ ਖੁਸ਼ਹਾਲ ਸਿੰਘ ਨੂੰ ਤਲਵਾਰ ਦਿੱਤੀ ਗਈ। ਤਿੰਨਾਂ ਦੀਆਂ ਵੱਖ-ਵੱਖ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਈਆਂ। ਬਚਿੱਤਰ ਸਿੰਘ ਦੀ ਜ਼ਿੰਮੇਵਾਰੀ ਹੈ ਉਸ ਮਸਤ ਹਾਥੀ ਨੂੰ ਕਿਲ੍ਹੇ ਦੇ ਸਾਹਮਣਿਓਂ ਭਜਾਉਣਾ।
ਭਾਈ ਉਦੇ ਸਿੰਘ ਦੀ ਜ਼ਿੰਮੇਵਾਰੀ ਹੈ ਕਿ ਕੇਸਰੀ ਚੰਦ ਦਾ ਸਿਰ ਵੱਢ ਕੇ ਲਿਆਉਣਾ। ਭਾਈ ਖੁਸ਼ਹਾਲ ਸਿੰਘ ਦੀ ਜ਼ਿੰਮੇਵਾਰੀ ਹੈ ਕਿ ਜਿਹੜਾ ਲਸ਼ਕਰ ਇਹਨਾਂ ਦੋਵਾਂ ਵੱਲ ਆਵੇ, ਉਸ ਨੂੰ ਰੋਕਣਾ। ਸਭ ਤੋਂ ਔਖੀ ਜ਼ਿੰਮੇਵਾਰੀ ਹੈ ਕਿ ਵੱਡੇ ਲਸ਼ਕਰ ਦੇ ਨਾਲ ਆਪਣੇ ਸਾਥੀਆਂ ਸਮੇਤ ਲੜਨਾ। ਸੋ ਇਹ ਜੰਗ ਹੋਈ। ਇਸ ਜੰਗ ਦੇ ਵਿੱਚ ਬਚਿੱਤਰ ਸਿੰਘ ਨੇ ਜਦੋਂ ਵੇਖਿਆ ਕਿ ਮੇਰੇ ਵੱਲ ਹਾਥੀ ਆ ਰਿਹਾ ਹੈ, ਤੇ ਬਚਿੱਤਰ ਸਿੰਘ ਨੇ ਘੋੜਾ ਭਜਾਇਆ। ਹੁਤੋ ਮਤੰਗ ਅੰਗ ਮੈਂ ਬਰਛਾ ਕਰਕੇ ਓਜ਼ ਘਨੇਰਾ। ਇਹਨੂੰ ਸਾਰੇ ਜਦੋਂ ਤੁਸੀਂ ਦ੍ਰਿਸ਼ ਨੂੰ ਪੜ੍ਹੋਗੇ ਨਾ, ਤੇ ਬੜਾ ਪਿਆਰਾ ਹੈ। ਰਕਾਬ ਪੇ ਪੱਗ ਧਰ, ਉਸਨੇ ਆਪਣੇ ਪੈਰ ਰਕਾਬਾਂ ਤੇ ਕੀਤੇ, ਸਾਰਾ ਭਾਰ ਸੀ, ਪੱਗ ਪਰ ਬਲ ਕਰ, ਸਾਰਾ ਭਾਰ ਜਿਹੜਾ ਸੀ ਉਹ ਪੈਰਾਂ ਤੇ ਪਾ ਦਿੱਤਾ। ਉਛਰਿਓ ਆਸਨ ਸ਼ੋਰਾ, ਤੇ ਘੋੜੇ ਦੀ ਕਾਠੀ ਤੋਂ ਖਲੋ ਗਿਆ। ਤੇ ਲਿਆ ਕੇ ਹੁਤੋ ਮਤੰਗ ਅੰਗ ਮੈਂ ਬਰਛਾ ਕਰਕੇ ਓਜ ਘਨੇਰਾ, ਤੇ ਤੇਜ਼ੀ ਦੇ ਨਾਲ, ਇੱਕ ਸਾਇੰਸ ਦਾ ਅਸੂਲ ਹੈ, force is equal to mass into acceleration, ਕਿ ਕਿੰਨੀ ਤੇਜ਼ੀ ਦੇ ਨਾਲ ਤੁਸੀਂ ਆਏ ਤੇ ਤੁਹਾਡੇ ਹੱਥ 'ਚ ਚੀਜ਼ ਕਿੰਨੀ ਭਾਰੀ ਹੈ, ਇਹ ਦੋਵੇਂ ਚੀਜ਼ਾਂ ਕਾਊਂਟ ਕਰਦੀਆਂ ਨੇ ਕਿ ਬਚਿੱਤਰ ਸਿੰਘ ਕਿੰਨੀ ਤੇਜ਼ੀ ਦੇ ਨਾਲ ਘੋੜਾ ਲੈ ਕੇ ਆਇਆ ਤੇ ਬਰਛੇ ਦਾ ਭਾਰ ਕਿੰਨਾ, ਓਨੇ ਬਲ ਦੇ ਨਾਲ ਹੀ ਉਹ ਹਾਥੀ ਤੇ ਬਰਛਾ ਵੱਜ ਸਕਦਾ। ਹੁਤੋ ਮਤੰਗ ਅੰਗ ਮੈਂ ਬਰਛਾ ਕਰਕੇ ਓਜ਼ ਘਨੇਰਾ, ਓਜ਼ ਘਨੇਰਾ ਵੱਧ ਤੋਂ ਵੱਧ ਫੋਰਸ। ਇਹ ਸਾਇੰਸ ਦਾ ਅਸੂਲ ਹੈ ਕਿ force is equal to mass into acceleration। ਤੁਹਾਡੀ ਸਪੀਡ ਕਿੰਨੀ ਹੈ ਤੇ ਤੁਹਾਡੇ ਹਥਿਆਰ ਦਾ ਭਾਰ ਕਿੰਨਾ ਹੈ, ਇਹੀ ਅਹਿਮੀਅਤ ਹੈ। ਦੂਸਰੇ ਪਾਸੇ ਕੇਸਰੀ ਚੰਦ ਦਾ ਸਿਰ ਭਾਈ ਉਦੇ ਸਿੰਘ ਨੇ ਵੱਢ ਲਿਆ ਤੇ ਭਾਈ ਖੁਸ਼ਹਾਲ ਸਿੰਘ ਉਸ ਸਮੇਂ ਲਸ਼ਕਰ ਨੂੰ ਰੋਕਦਾ ਹੋਇਆ ਸ਼ਹਾਦਤ ਪ੍ਰਾਪਤ ਕਰ ਗਿਆ, ਜਿਹਦਾ ਇਤਿਹਾਸ 'ਚ ਅਸੀਂ ਬਹੁਤ ਘੱਟ ਜ਼ਿਕਰ ਸੁਣਿਆ, ਕਿਉਂਕਿ ਸਾਡਾ ਇਤਿਹਾਸ ਜਿਹੜਾ ਵੱਡੀਆਂ ਘਟਨਾਵਾਂ ਦੇ ਉੱਪਰ ਕੇਂਦਰਿਤ ਜ਼ਿਆਦਾ ਹੋ ਜਾਂਦਾ ਹੈ, ਉਸ ਵਰਤਾਰੇ 'ਚ ਵਾਪਰੀਆਂ ਹੋਰ ਘਟਨਾਵਾਂ ਨੂੰ ਅਸੀਂ ਛੱਡ ਦਿੰਦੇ। ਇਸ ਇਤਿਹਾਸ 'ਚ ਅਸੀਂ ਭਾਈ ਬਚਿੱਤਰ ਸਿੰਘ ਤੇ ਬਹੁਤ ਕੇਂਦਰਿਤ ਹੋਏ ਕਿਉਂਕਿ ਉਹਨਾਂ ਦਾ ਕਾਰਨਾਮਾ ਵੱਡਾ ਹੈ। ਪਰ ਭਾਈ ਖੁਸ਼ਹਾਲ ਸਿੰਘ ਦੀ ਸ਼ਹਾਦਤ ਵੀ ਬਰਾਬਰ ਦੀ ਗੱਲ ਹੈ। ਬਾਬਾ ਮੱਖਣ ਸ਼ਾਹ ਲੁਬਾਣੇ ਦਾ ਸੁਪੁੱਤਰ ਇਸ ਜੰਗ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਜਾਂਦਾ ਹੈ। ਸੋ ਇਹਦੇ ਵਿੱਚ ਅਸੀਂ ਇੱਕ ਗੱਲ ਵੇਖਦੇ ਹਾਂ ਕਿ ਮਨ ਦੀ ਬਲਵਾਨਤਾ, ਜਦੋਂ ਆਰੰਭ 'ਚ ਮੈਂ ਕਿਹਾ ਸੀ ਮਨ ਜੀਤੇ ਜਗ ਜੀਤ, ਕਿ ਮਨ ਬਲਵਾਨ ਹੈ ਤਾਂ ਬਚਿੱਤਰ ਸਿੰਘ ਹਾਥੀ ਨਾਲ ਲੜ ਗਿਆ। ਮਨ ਬਲਵਾਨ ਨਾ ਹੁੰਦਾ ਤਾਂ ਬਚਿੱਤਰ ਸਿੰਘ ਵੀ ਦੁਨੀ ਚੰਦ ਵਾਂਗੂ ਨਿਕਲ ਜਾਂਦਾ। ਦੁਨੀ ਚੰਦ ਕਿਉਂ ਨਿਕਲਿਆ? ਕਿਉਂਕਿ ਤਨ ਬੇਸ਼ੱਕ ਬਲਵਾਨ ਸੀ, ਮਨ ਬਲਵਾਨ ਨਹੀਂ ਸੀ। ਸੰਗਤ ਕਿਉਂ ਕਿਹਾ ਗਿਆ ਗੁਰੂ ਪਾਤਸ਼ਾਹ ਨੇ ਕਰੋ? ਸੰਗਤ ਮਨ ਨੂੰ ਬਲਵਾਨ ਕਰਦੀ ਹੈ, ਮਨ ਨੂੰ ਆਸਰਾ ਦਿੰਦੀ ਹੈ। ਸੰਗਤ ਦੇ ਵਿੱਚ ਆ ਕੇ ਕਈ ਵਾਰੀ ਕਾਇਰ ਵਿਅਕਤੀ ਵੀ ਬਲਵਾਨ ਹੋ ਜਾਂਦਾ ਹੈ, ਸੂਰਮਾ ਹੋ ਜਾਂਦਾ ਹੈ।
ਕਿਉਂਕਿ ਮਨ ਨੂੰ ਆਸਰਾ ਦੇਣਾ ਅਕਾਲ ਪੁਰਖ ਹੈ, ਉਹ ਤੋਂ ਬਿਨਾਂ ਕੋਈ ਆਸਰਾ ਨਹੀਂ। ਤੇ ਸਾਡੇ ਧਰਮ ਦੇ ਵਿੱਚ ਸੰਗਤ ਦੇ ਪ੍ਰਤੀ ਵੀ ਇੱਕ ਵਿਚਾਰਧਾਰਕ ਪੱਖ ਹੈ ਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸੰਗਤ ਦੀ ਬਹੁਤ ਵੱਡੀ ਅਹਿਮੀਅਤ ਹੈ ਜੇ ਮਨੁੱਖ ਨੇ ਮਨ ਨੂੰ ਬਲਵਾਨ ਕਰਨਾ। ਅਕਸਰ ਅਸੀਂ ਕਹਿੰਦੇ ਹਾਂ ਕਿ ਡਿਪਰੈਸ਼ਨ ਦੇ ਵਿੱਚ ਹੋ, ਮੈਡੀਕਲ ਸਾਇੰਸ 'ਚ ਵੀ ਕਿਹਾ ਜਾਂਦਾ ਕਿ ਤੁਹਾਡਾ ਮਨ ਡਿਪਰੈਸ਼ਨ ਦੇ ਵਿੱਚ ਹੈ ਜਾਂ ਕੋਈ ਸਾਈਕੋਸਾਈਕੈਟ੍ਰਿਕ ਪ੍ਰੋਬਲਮ ਹੈ, ਲੋਕਾਂ ਨਾਲ ਗੱਲਬਾਤ ਕਰੋ। ਅਕਸਰ ਸਾਡੀ ਵਿਚਾਰਧਾਰਾ ਵੀ ਇਹ ਹੁੰਦੀ ਸੀ ਵੀ ਦੁੱਖ ਆ, ਸਾਂਝਾ ਕਰੋ, ਵੰਡਿਆ ਜਾਂਦਾ। ਡਿਪਰੈਸ਼ਨ ਤੋਂ ਬਾਹਰ ਆਓ, ਸੰਗਤ ਦੇ ਵਿੱਚ ਜਾਓਗੇ। ਸੰਗਤ ਦਾ ਅਸਰ ਮਨ ਨੂੰ ਕਿਵੇਂ ਦਾ ਬਲਵਾਨ ਕਰ ਦਿੱਤਾ ਹੈ। ਮੇਰੇ ਮਿੰਟ 2 ਹੀ ਰਹਿ ਗਏ ਨੇ, ਮੈਂ ਇੱਕ ਛੋਟੀ ਜਿਹੀ ਗੱਲ ਇਤਿਹਾਸ ਦੀ ਤੁਹਾਡੇ ਨਾਲ ਸਾਂਝੀ ਕਰਦਾ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਮੁਲਤਾਨ ਦੇ ਨਵਾਬ ਮੁਜ਼ੱਫਰ ਖਾਨ ਦੇ ਉੱਪਰ ਹਮਲਾ ਕੀਤਾ ਤੇ ਮੁਜ਼ੱਫਰ ਖਾਨ ਦੀਆਂ ਮੁਲਤਾਨ ਦੇ ਕਿਲ੍ਹੇ ਦੇ ਉੱਪਰ ਬੀੜੀਆਂ ਹੋਈਆਂ 48 ਤੋਪਾਂ ਸਿੱਖਾਂ ਤੇ ਅੱਗ ਵਰ੍ਹਾ ਰਹੀਆਂ ਸੀ। ਤਕਰੀਬਨ 4-5 ਮਹੀਨੇ ਦੇ ਕਰੀਬ ਇਹ ਜੰਗ ਹੁੰਦੀ ਰਹੀ। ਨੁਕਸਾਨ ਵੀ ਬਹੁਤ ਹੋਇਆ। 350 ਦੇ ਕਰੀਬ ਸਿੰਘ ਸ਼ਹਾਦਤ ਪ੍ਰਾਪਤ ਕਰ ਗਿਆ। ਹਰੀ ਸਿੰਘ ਨਲੂਆ ਜ਼ਖਮੀ ਹੋ ਗਏ, ਨਿਹਾਲ ਸਿੰਘ ਅਟਾਰੀ ਵਾਲਾ ਜ਼ਖਮੀ ਹੋਏ, ਨਿਧਾਨ ਸਿੰਘ ਪੰਜ ਹੱਥਾ ਜਿਹੜੇ ਸੀਗੇ ਉਹ ਵੀ ਇਸ ਜੰਗ ਦੇ ਵਿੱਚ ਸੀ, ਅਤਰ ਸਿੰਘ ਕਾਲਿਆਂ ਵਾਲੀ ਸੀ, ਫਤਿਹ ਸਿੰਘ ਮਾਨ ਸੀ, ਫਤਿਹ ਸਿੰਘ ਆਹਲੂਵਾਲੀਆ ਸੀ। ਇਹ ਸਾਰੇ ਜਰਨੈਲ ਇਸ ਜੰਗ ਦੇ ਵਿੱਚ। ਇਹ ਜੰਗ ਬੜੀ ਅਹਿਮ ਸੀ ਸਿੱਖਾਂ ਦੇ ਵਾਸਤੇ। ਅਖੀਰ ਭੰਗੀ ਮਿਸਲ ਦੇ ਵਿੱਚੋਂ, ਅਕਾਲੀ ਫੂਲਾ ਸਿੰਘ ਦੀ ਮਿਸਲ ਦੇ ਵਿੱਚੋਂ ਤੋਪਾਂ ਲਿਆਂਦੀਆਂ ਗਈਆਂ, ਜਿਸ ਨੂੰ ਭੰਗੀਆਂ ਵਾਲੀ ਤੋਪ ਵੀ ਕਿਹਾ ਜਾਂਦਾ। ਇੱਕ ਹੋਰ ਤੋਪ ਉਹ ਵੀ ਬੀੜੀ ਗਈ। ਜਿਹੜੀ ਦੂਸਰੀ ਤੋਪ ਬੀੜੀ ਗਈ, ਉਹਦੇ ਬਾਰੇ ਜਿਹੜਾ ਆਤਿਸ਼ਬਾਜ਼ ਸੀ, ਜਿਹੜਾ ਤੋਪਚੀ ਸੀ, ਉਸਨੇ ਕਿਹਾ ਕਿ ਫਸੀਲ ਦੇ ਉੱਪਰ ਇੱਕੋ ਜਗ੍ਹਾ ਦੇ ਉੱਪਰ ਗੋਲੇ ਲੱਗਣ ਤੇ ਫਸੀਲ ਦੇ ਵਿੱਚ ਪਾੜ ਪਾਇਆ ਜਾ ਸਕਦਾ ਹੈ। ਸੋ ਮੁਜ਼ੱਫਰ ਖਾਨ ਦਾ ਇੱਕ ਸੂਹੀਆ, ਜਿਹੜਾ ਇਸ ਘਟਨਾ ਨੂੰ ਆਪਣੀ ਉਰਦੂ ਦੀ ਕਿਤਾਬ 'ਚ ਲਿਖਦਾ ਹੈ, ਕਿਤਾਬ ਦਾ ਨਾਮ ਹੈ ਜੰਗਨਾਮਾ ਮੁਲਤਾਨ ਤੇ ਲਿਖਾਰੀ ਦਾ ਨਾਮ ਹੈ ਸੈਯਦ ਅਹਿਮਦ ਗਿਲਾਨੀ। ਸੋ ਅਹਿਮਦ ਗਿਲਾਨੀ ਆਪਣੀ ਕਿਤਾਬ ਜੰਗਨਾਮਾ ਮੁਲਤਾਨ 'ਚ ਲਿਖਦਾ ਹੈ ਕਿ ਸਿੱਖਾਂ ਨੇ ਜਦੋਂ ਉਹ ਤੋਪ ਬੀੜ ਲਈ, ਇਹਨਾਂ ਦੇ ਹੌਸਲੇ ਬੜੇ ਚੜ੍ਹਦੀ ਕਲਾ 'ਚ ਆ ਗਏ, ਕਿਉਂਕਿ ਸਿੱਖਾਂ ਨੂੰ ਸੀ ਕਿ ਹੁਣ ਇਸ ਤੋਪ ਦੇ ਨਾਲ ਅਸੀਂ ਮੁਲਤਾਨ ਦੇ ਕਿਲ੍ਹੇ 'ਚ ਪਾੜ ਪਾ ਲਵਾਂਗੇ, ਕੰਧ ਟੁੱਟ ਜਾਵੇਗੀ, ਅਸੀਂ ਅੰਦਰ ਦਾਖਲ ਹੋ ਜਾਵਾਂਗੇ। ਕਹਿੰਦਾ ਇੱਕ ਗੋਲਾ ਚੱਲਿਆ, ਦੂਸਰਾ ਗੋਲਾ ਚੱਲਿਆ, ਤੀਸਰਾ ਗੋਲਾ ਚੱਲਿਆ ਤੇ ਤੋਪ ਚੱਲਣੀ ਬੰਦ ਹੋ ਗਈ। ਕਹਿੰਦਾ ਕਿ ਮੈਂ ਸਿੱਖਾਂ ਦੇ ਲਸ਼ਕਰ ਵੱਲ ਆਇਆ, ਕਿਉਂਕਿ ਮੈਂ ਸੂਹੀਆ ਸੀ, ਵੇਖਣ ਦੇ ਵਾਸਤੇ ਕਿ ਸਿੱਖਾਂ 'ਚ ਭੱਜ ਦੌੜ ਕਿਉਂ ਮੱਚ ਰਹੀ ਹੈ। ਕਹਿੰਦਾ ਮੈਂ ਇੱਕ ਸਿੱਖ ਨੂੰ ਪੁੱਛਿਆ ਕਿ ਭੱਜ ਦੌੜ ਕਿਉਂ ਮੱਚੀ ਹੈ? ਕਹਿੰਦਾ ਜਿਸ ਤੋਪ ਦੇ ਉੱਪਰ ਸਾਨੂੰ ਬੜਾ ਮਾਣ ਸੀ ਕਿ ਉਹਦੇ ਨਾਲ ਅਸੀਂ ਫਸੀਲ 'ਚ ਪਾੜ ਪਾ ਕੇ ਕਿਲ੍ਹੇ ਤੇ ਕਬਜ਼ਾ ਕਰ ਸਕਦੇ, ਤੋਪ ਦਾ ਪਹੀਆ ਟੁੱਟ ਗਿਆ। ਕਹਿੰਦਾ ਹੁਣ, ਕਹਿੰਦਾ ਇੰਨੀ ਛੇਤੀ ਮੁਰੰਮਤ ਨਹੀਂ ਕੀਤਾ ਜਾ ਸਕਦਾ, ਉਸ ਤੋਪ ਦਾ ਸਾਡੇ ਕੋਲ ਕੋਈ ਬਦਲ ਨਹੀਂ ਹੈ। ਤੇ ਸਾਡਾ ਆਤਿਸ਼ਬਾਜ਼ ਤੋਪਚੀ ਕਹਿ ਰਿਹਾ ਹੈ ਕਿ ਜੇਕਰ ਉਸ ਤੋਪ ਦੇ ਟੁੱਟੇ ਹੋਏ ਪਹੀਏ ਦੀ ਜਗ੍ਹਾ ਤੇ ਇੱਕ ਸਿੱਖ ਮੋਢਾ ਦੇਵੇ ਤੇ ਇੱਕ ਗੋਲਾ ਚੱਲ ਸਕਦਾ ਹੈ, ਪਰ ਜਿਹੜਾ ਮੋਢਾ ਦੇਵੇਗਾ, ਇੱਕ ਗੋਲਾ ਚੱਲਣ ਦੇ ਨਾਲ ਉਹਦਾ ਜਿਸਮ ਤੂੰਬੇ ਤੂੰਬੇ ਹੋ ਕੇ ਉੱਡ ਜਾਵੇਗਾ। ਰੀਕੁਆਇਲਿੰਗ ਹੈ ਨਾ, 20 ਕਿਲੋ ਬਰੂਦ ਦਾ ਰੀਕੁਆਇਲਿੰਗ ਕਿੰਨੀ ਹੋਵੇਗੀ? ਅਸੀਂ ਛੋਟੀ ਜਿਹੀ ਰਾਈਫਲ ਚਲਾਉਂਦੇ, ਗ੍ਰਾਮਾਂ 'ਚ ਬਰੂਦ ਹੁੰਦਾ, ਉਹਦਾ ਵੀ ਝਟਕਾ ਲੱਗਦਾ।
ਰੀਕੁਆਇਲਿੰਗ ਹੁੰਦੀ ਹੈ। ਸੋ ਤੋਪ ਦੀ ਰੀਕੁਆਇਲਿੰਗ ਤਾਂ ਬਹੁਤ ਜ਼ਿਆਦਾ ਹੁੰਦੀ ਹੈ, ਸਰੀਰ ਉੱਡ ਜਾਵੇਗਾ। ਇਹ ਕਹਿੰਦਾ ਮੈਂ ਸੋਚਿਆ ਕਿ ਹੁਣ ਭੱਜ ਦੌੜ ਇਸ ਕਰਕੇ ਮੱਚੀ ਹੈ ਕਿ ਤੋਪਚੀ ਕਹਿ ਰਿਹਾ ਹੋਵੇਗਾ ਤੋਪ ਦੇ ਥੱਲੇ ਮੋਢਾ ਦਓ ਤੇ ਡਰ ਰਹੇ ਹੋਣ। ਪਰ ਕਹਿੰਦਾ ਜਦੋਂ ਮੈਂ ਨੇੜੇ ਗਿਆ, ਨਜ਼ਾਰਾ ਹੀ ਹੋਰ ਸੀ। ਕਹਿੰਦਾ ਸੀ ਇੱਕ ਦੂਜੇ ਨੂੰ ਬਾਹੋਂ ਫੜ ਕੇ ਪਿੱਛੇ ਖਿੱਚ ਰਹੇ ਨੇ, ਕੋਈ ਕਹਿ ਰਿਹਾ ਪਹਿਲਾ ਮੋਢਾ ਮੈਂ ਦੇ ਰਿਹਾ, ਦੂਜਾ ਕਹਿ ਰਿਹਾ ਪਹਿਲਾ ਮੋਢਾ ਮੈਂ ਦੇਣਾ। ਕਹਿੰਦਾ ਅਖੀਰ ਇਹਨਾਂ ਦਾ ਜਥੇਦਾਰ ਬੋਲਿਆ, ਆਗੂ ਵੀ ਸਾਡੇ ਕਿਵੇਂ ਦੇ ਹੁੰਦੇ ਸੀ। ਇਹਨਾਂ ਦਾ ਜਥੇਦਾਰ ਕਹਿੰਦਾ ਕਿ ਤੁਹਾਡਾ ਆਗੂ ਕੌਣ ਹੈ? ਕਹਿੰਦੇ ਜੀ ਤੁਸੀਂ। ਕਹਿੰਦਾ ਸਾਰੇ ਪਿੱਛੇ ਆ ਜਾਓ, ਫਿਰ ਪਹਿਲਾ ਮੋਢਾ ਮੈਂ ਦੇਣਾ। ਕਹਿੰਦਾ ਇਹਨਾਂ ਦੇ ਜਥੇਦਾਰ ਨੇ ਮੋਢਾ ਦਿੱਤਾ, ਤੋਪ ਚੱਲੀ, ਜਿਸਮ ਤੂੰਬੇ ਤੂੰਬੇ ਹੋ ਕੇ ਉੱਡ ਗਿਆ। ਕਹਿੰਦਾ ਮੈਂ 13 ਸਰੀਰ ਹਵਾ 'ਚ ਉੱਡਦੇ ਵੇਖੇ, 13 ਗੋਲੇ ਚੱਲੇ, 13 ਜਿਸਮ ਹਵਾ ਦੇ ਵਿੱਚ ਰੂੰ ਦੇ ਤੂੰਬਿਆਂ ਵਾਂਗੂ ਟੁਕੜੇ ਟੁਕੜੇ ਹੋ ਕੇ ਉੱਡ ਗਏ। ਕਹਿੰਦਾ ਮੈਂ ਸੋਚਿਆ ਕਿਤੇ ਐਵੇਂ ਦੀ ਸ਼ਹਾਦਤ ਮੈਨੂੰ ਵੀ ਮਿਲ ਜਾਏ। ਕਹਿੰਦਾ ਮੈਂ ਵੀ ਲਾਈਨ 'ਚ ਖੜਾ ਹੋ ਗਿਆ। ਫਿਰ ਮੈਂ ਸੋਚਿਆ, ਐ ਗਿਲਾਨੀ, ਜੇਕਰ ਤੂੰ ਵੀ ਮਰ ਗਿਆ ਤੇ ਸਿੱਖਾਂ ਦੀ ਇਸ ਬਹਾਦਰੀ ਦਾ ਇਤਿਹਾਸ ਕੌਣ ਲਿਖੇਗਾ? ਕਹਿੰਦਾ ਇਸ ਇਤਿਹਾਸ ਲਿਖਣ ਦੀ ਪ੍ਰੇਰਨਾ ਨੇ ਮੈਨੂੰ ਲਾਈਵ 'ਚੋਂ ਲਾਂਭੇ ਕਰ ਲਿਆ, ਨਹੀਂ ਤੇ ਮੇਰਾ ਵੀ ਮਨ ਤਿਆਰ ਹੋ ਗਿਆ ਕਿ ਮੈਂ ਵੀ ਮੋਢਾ ਦੇ ਦੇਵਾਂ। ਇਹ ਕਾਹਦਾ ਅਸਰ ਸੀ? ਇੱਕ ਸੂਹੀਏ ਦਾ ਮਨ ਇੰਨਾ ਕਿਉਂ ਬਲਵਾਨ ਹੋ ਗਿਆ? ਕਿਉਂਕਿ ਉਹ ਸਾਰੇ ਹੀ ਬਲਵਾਨ ਮਨਾਂ ਵਾਲਿਆਂ ਦੀ ਸੰਗਤ ਦੇ ਵਿੱਚ ਸੀ। ਸੋ ਜਦੋਂ ਅਸੀਂ ਵੀ ਸੰਗਤ ਦੇ ਵਿੱਚ ਆਉਂਦੇ ਤੇ ਬਹੁਤ ਸਾਰੇ ਮਨ ਬਲਵਾਨ ਵੀ ਹੁੰਦੇ ਆ, ਤੇ ਕਿਤੇ ਨਾ ਕਿਤੇ ਸਾਡੇ ਮਨ ਨੂੰ ਵੀ ਆਸਰਾ ਮਿਲਦਾ ਹੈ। ਇਸ ਕਰਕੇ ਸੰਗਤ ਦੇ ਵਿੱਚ ਆਉਣਾ ਤੇ ਆ ਕੇ ਮਨ ਕਰਕੇ ਗੁਰੂ ਨੂੰ ਸਮਰਪਿਤ ਹੋ ਜਾਣਾ ਮਨ ਦੀ ਬਲਵਾਨਤਾ ਦਾ ਮੂਲ ਜਿਹੜਾ ਉਹ ਤੱਤ ਹੈ। ਸੋ ਆਰੰਭ ਤੇ ਜਿਹੜੀ ਗੱਲ ਕੀਤੀ ਸੀ ਕਿ ਮਨ ਜੀਤੇ ਜਗ ਜੀਤ, ਅਰਥ ਬੜੇ ਸਪਸ਼ਟ ਨੇ ਕਿ ਜੇਕਰ ਜੱਗ ਨੂੰ ਜਿੱਤਣਾ ਹੈ ਤੇ ਮਨ ਨੂੰ ਜਿੱਤਣਾ ਪਵੇਗਾ, ਤੇ ਮਨ ਨੂੰ ਜਿੱਤ ਲਿਆ ਤੇ ਸਮਝੋ ਜੱਗ ਨੂੰ ਜਿੱਤ ਲਿਆ। ਇਹ ਦੋਵੇਂ ਅਰਥ ਆਪਸ 'ਚ ਬੜਾ ਗਹਿਰਾ ਸੰਬੰਧ ਰੱਖਦੇ ਨੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।